ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਸਾਰੇ ਮਸਲੇ ਹੱਲ ਕਰਾਂਗੇ, ਠੀਕ ਆ ਨਾ? ਬਹੁਤ ਸਾਰੀਆਂ ਗੱਲਾਂ ਦੇ ਉੱਪਰ ਕਹਿੰਦੇ ਨੇ, ਐਮਐਸਪੀ ਦੇ ਵਾਅਦੇ ਵੀ ਹੁੰਦੇ ਆ, ਐਮਐਸਪੀ ਉਹਨਾਂ ਨੇ ਦਿੱਤੀ ਵੀ, ਕੋਈ ਵਾਪਸ ਵੀ ਲੈ ਲਏ ਫੈਸਲੇ। ਕੀ ਲੱਗਦਾ ਹੈ ਵੀ ਪੰਜਾਬ ਸਰਕਾਰ ਹੁਣ ਤੁਹਾਡੀ ਮੰਗ ਮੰਨੂ ਜਿਹੜੀ ਹੈ?
ਕੁਛ ਨਹੀਂ ਕਰਿਆ ਜੀ ਹਲੇ ਤੱਕ ਤਾਂ ਇਹਨਾਂ ਨੇ। ਹਲੇ ਤੱਕ ਤਾਂ ਇਹਨਾਂ ਨੇ ਚਿੱਟਾ ਵਧਾਇਆ।
ਗੱਡੀਆਂ ਨੂੰ ਕਿਹੜਾ, ਜਿਹੜੇ ਆਮ ਲੋਕ ਆ, ਜਿਹੜੇ ਜਿਨ੍ਹਾਂ ਦੀ ਜ਼ਮੀਨ ਲਈ ਹੈ, ਉਹਨਾਂ ਨੂੰ ਕੋਈ ਬਾਤ ਨਹੀਂ ਪੁੱਛਦਾ। ਬਾਹਰ ਦੀਆਂ ਕੰਪਨੀਆਂ, ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹ ਗੇੜੇ ਲਾਉਂਦੇ ਨੇ ਉੱਥੇ।
ਨਹੀਂ, ਇਹ ਤਾਂ ਕਹਿੰਦੇ ਸੀਗੇ ਵੀ ਸਾਡੀ ਤਾਂ ਬਹੁਤ ਸਾਫ਼ ਸੁਥਰੀ ਸਰਕਾਰ ਆ, ਇਮਾਨਦਾਰ, ਕੱਟੜ ਇਮਾਨਦਾਰ ਸਰਕਾਰ ਆ। ਤੁਸੀਂ ਕਹਿ ਰਹੇ ਹੋ ਕਿ ਬਲਜਿੰਦਰ ਕੌਰ ਉੱਥੇ ਗੁੰਡਾ ਟੈਕਸ ਲੈਂਦੀ ਹੈ।
ਨਹੀਂ ਨਹੀਂ ਮਹਾਰਾਜ, ਇਮਾਨਦਾਰੀ ਦਾ ਤਾਂ ਗੱਲ ਇਹ ਤਾਂ ਗਲਤ ਹੈ ਜੀ, ਕੋਈ ਇਮਾਨਦਾਰੀ ਕੁਛ ਨਹੀਂ ਹੈ। ਤਿੰਨ ਮਰਲੇ ਦੀ ਰਜਿਸਟਰੀ ਕਰਾਉਣੀ ਸੀਗੀ, ਤਹਿਸੀਲਦਾਰ ਹੈ ਨਹੀਂ ਸੀਗਾ ਉੱਥੇ। ਕੁੜੀ ਤਹਿਸੀਲਦਾਰ ਆਈ, ਉਹ ਕਹਿੰਦੀ, ਅੰਕਲ ਜੇ ਤੂੰ ਤਿੰਨ ਮਰਲੇ ਮਗਰ ਇੱਕ ਮਰਲੇ ਦਾ ਜੇ 10,000 ਰੁਪਇਆ ਦੇ ਦੇਗਾ, ਫਿਰ ਤਾਂ ਰਜਿਸਟਰੀ ਹੋ ਜੂਗੀ, ਨਹੀਂ ਹੁੰਦੀ ਨਹੀਂ। ਤੇ ਮੈਂ ਕਿਹਾ ਵੀ ਮੇਰੇ ਕੋਲੇ 30,000 ਹੈ ਨਹੀਂ ਭਾਈ, ਤੇ 30,000 ਰੁਪਇਆ ਤਿੰਨ ਮਰਲਿਆਂ ਦਾ ਕੋਈ ਤੁੱਕ ਹੀ ਨਹੀਂ ਹੈ ਜੀ, ਕੋਈ ਇਹ ਸਰਕਾਰੀ ਰੇਟ ਹੈਗਾ? ਮੈਂ ਤਾਂ ਥਾਂ ਦਾ ਸਾਰਾ 10,000।
ਰਿਸ਼ਵਤ ਭਾਲਦੇ ਸੀ?
ਬਿਲਕੁਲ ਜੀ, ਜਮਾਂ ਜੱਚ ਕੇ।
ਤੇ ਨਾਲੇ ਕਹਿੰਦੇ ਕਚਹਿਰੀਆਂ ਚੋਂ ਰਿਸ਼ਵਤ ਖਤਮ ਕਰਤੀ।
ਸਾਡੇ ਉਹਦਾ ਤਹਿਸੀਲਦਾਰ ਨਹੀਂ ਬੈਠਾ, ਹੁਣ ਵੀ ਹੈ ਨਹੀਂ। ਤੁਸੀਂ ਹੁਣ ਮੇਰੇ ਨਾਲ ਚੱਲੋ, ਸਾਡੇ ਤਲਵੰਡੀ ਸਾਬੋ ਤਹਿਸੀਲਦਾਰ ਹੀ ਹੈ ਨਹੀਂ।
ਨਸ਼ੇ ਪੱਤੇ ਦਾ ਕੀ ਹਾਲ ਆ? ਨਸ਼ਾ, ਨਾਲੇ ਸਰਕਾਰ ਕਹਿੰਦੀ ਹੈ ਵੀ ਅਸੀਂ ਨਸ਼ਾ ਜਿਹੜਾ ਹੈਗਾ ਬਹੁਤ ਕੰਟਰੋਲ ਕਰ ਲਿਆ, ਬਹੁਤ ਖਤਮ ਕਰਤਾ।
ਮੈਂ ਹੁਣ ਸਹਿਜ ਮਤ ਨਾਲ ਗੱਲ ਦੱਸਾਂ ਜੀ, ਨਸ਼ੇ ਦੀ ਗੱਲ। ਮੇਰੇ ਸਕੇ ਸੰਬੰਧੀ ਹੈ, ਗਵਾਂਢੀ ਹੈ ਮੇਰੇ ਨਾਲ, ਮੇਰੇ ਘਰ ਦੇ ਨਾਲ ਘਰ ਹੈ ਜੀ। ਉਹ ਮੁੰਡਾ ਜੀ, ਉਹਦਾ ਭੋਗ ਪਿਆ ਹੈਗਾ ਪਿਛਲੇ ਸ਼ੁੱਕਰਵਾਰ ਨੂੰ, ਟੀਕਾ ਲਾ ਕੇ ਮਰ ਗਿਆ। ਮੈਂ ਕਿਵੇਂ ਕਹਿੰਦਾ ਨਸ਼ਾ ਹਟ ਗਿਆ? ਟੀਕਾ ਲਾ ਕੇ ਮਰ ਗਿਆ ਜੀ। ਤੀਜੇ ਮੇਰਾ ਗਿਆਨੇ ਤੋਂ ਨਸ਼ਾ ਲੈ ਕੇ ਆਇਆ, ਉਹ ਮਰ ਗਿਆ। ਉਹ ਨੌਜਵਾਨ ਮੁੰਡਾ ਸੀ ਤੇਰੇ ਵਰਗਾ ਜੀ।
ਜੇ ਮੈਂ ਕੋਈ ਸਪਰੇਅ ਪੀ ਗਿਆ, ਮੇਰਾ ਵੀ ਕਰਜ਼ਾ ਜਵਾਕਾਂ ਨੂੰ ਮਿਲਣਾ ਚਾਹੀਦਾ, ਇੱਕ ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ। ਜਿਹੜੇ ਹੁਣ ਬੋਲਦਾ ਨਹੀਂ, ਸਾਡਾ ਕੋਈ ਕਰਜ਼ਾ ਮਾਫ ਨਹੀਂ। ਜਿਹਦੇ 18 ਕਰੋੜ ਰੁਪਇਆ ਦੇਣਾ ਗਵਰਨਮੈਂਟ ਨੇ, ਮੋਦੀ ਵਰਗਿਆਂ ਨੇ ਜਾਂ ਲਿਆ ਉਹ ਵਰਤਿਆ ਉਹਨਾਂ ਨੇ, ਤੇ ਉਹਨਾਂ ਨੇ ਮਾਫ ਹੋ ਗਏ, ਸਾਡਾ 5000 ਨਹੀਂ ਮਾਫ ਹੋਇਆ।
ਤੇ ਸਾਰੇ ਸਾਡੇ ਵਾਅਦੇ ਪੂਰੇ ਕਰਨ ਜਿਹੜੇ ਸਰਕਾਰ ਨੇ ਕਰੇ ਆ। ਇਹ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਅਸੀਂ ਲੋਕਾਂ ਦੇ ਬਿਆਰੇ ਨਿਆਰੇ ਕਰ ਦਾਂਗੇ, ਰੰਗਲਾ ਪੰਜਾਬ ਬਣਾ ਦਾਂਗੇ।
ਬਣਾਤਾ?
ਆਹ ਕਿੱਥੇ ਬਣਾਤਾ ਜੀ, ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਆਹ ਰੁਲੀ ਜਾਂਦੇ, ਰੁਲੀ ਜਾਂਦੇ।
ਅਸੀਂ ਇਹੀ ਗੱਲ ਕਹਿ ਰਹੇ ਹਾਂ ਵੀ ਦੇਖੋ, ਸਾਡਾ ਕਰਜ਼ਾ ਮਾਫ ਹੋਣਾ ਚਾਹੀਦਾ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਸਾਡੀ ਜਿਹੜੀ ਕਣਕ ਹੈ, ਜੀਰੀ ਹੈ ਜੀ, ਸਾਨੂੰ ਭਾਅ ਪੂਰਾ ਮਿਲਣਾ ਚਾਹੀਦਾ।
ਜਿਵੇਂ ਤੁਸੀਂ ਵੇਖਿਆ ਕਿ ਆਹ ਦ੍ਰਿਸ਼ ਅੱਜ ਤੋਂ 1.5-2 ਸਾਲ ਪਹਿਲਾਂ ਦਿੱਲੀ ਦੇ ਵਿੱਚ ਦੇਖਣ ਨੂੰ ਮਿਲੇ ਸੀ, ਦਿੱਲੀ ਦੇ ਬਾਰਡਰਾਂ ਤੇ, ਸਿੰਘੂ ਬਾਰਡਰ, ਟਿੱਕਰੀ ਬਾਰਡਰ, ਸ਼ਾਇਦ ਉਹ ਦ੍ਰਿਸ਼ ਕੋਈ ਭੁੱਲ ਸਕਿਆ ਹੋਵੇ। ਤੇ ਹੁਣ ਉਹੀ ਦ੍ਰਿਸ਼ ਦੁਬਾਰੇ ਚੰਡੀਗੜ੍ਹ, ਪੰਜਾਬ ਦੀ ਰਾਜਧਾਨੀ, ਕਿਸਾਨੀ ਮਸਲਿਆਂ ਨੂੰ ਲੈ ਕੇ, ਪੰਜਾਬ ਦੇ ਬਹੁਤ ਸਾਰੇ ਮਸਲੇ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਆ, ਕਿਸਾਨ ਪਰਿਵਾਰਾਂ ਨਾਲ ਜੁੜੇ ਹੋਏ ਨੇ, ਸੂਬੇ ਨਾਲ ਜੁੜੇ ਹੋਏ ਨੇ, ਉਹਨਾਂ ਮੰਗਾਂ ਨੂੰ ਲੈ ਕੇ ਇੱਕ ਵਾਰ ਫੇਰ ਕਿਸਾਨ ਜਥੇਬੰਦੀਆਂ, ਦੋ ਜਥੇਬੰਦੀਆਂ, ਕਿਸਾਨ ਯੂਨੀਅਨ ਉਗਰਾਹਾਂ ਜਥੇਬੰਦੀ ਤੇ ਆਪਣਾ ਖੇਤ ਮਜ਼ਦੂਰ ਯੂਨੀਅਨ, ਇਹ ਜਿਹੜੀਆਂ ਹੈਗੀਆਂ ਆਪਣੇ ਚੰਡੀਗੜ੍ਹ ਦੇ ਵਿੱਚ ਦੁਸ਼ਹਿਰਾ ਗਰਾਊਂਡ ਦੇ ਵਿੱਚ ਆ ਕੇ ਬੈਠ ਗਏ ਨੇ ਤੇ ਰੋਟੀਆਂ ਆਥਣ ਦਾ ਟਾਈਮ ਹੋ ਗਿਆ, ਰੋਟੀਆਂ ਲਾਹੀ ਜਾਂਦੇ ਹੋ।
ਪਹਿਲਾਂ 6 ਵੱਜ ਗਏ ਜੀ।
6 ਵੱਜ ਗਏ?
ਹਾਂ, 6 ਵੱਜ ਗਏ ਜੀ।
ਮਸਲੇ ਕੀ ਕੀ ਨੇ ਜਿਹਨੂੰ ਲੈ ਕੇ?
ਕੀ ਸਾਡਾ ਜੀ ਕਰਜ਼ਾ ਮਾਫ, ਪੈਟਰੋਲ ਪੰਪ ਮਹਿੰਗਾ ਹੋ ਗਿਆ ਤੇਲ ਜੀ, ਡੀਜ਼ਲ ਤੇਲ ਮਹਿੰਗਾ ਹੋ ਗਿਆ ਜੀ। ਸਾਡਾ ਜੀਰੀ ਦਾ ਭਾਅ ਵਧਣਾ ਚਾਹੀਦਾ ਹੈ, ਕਣਕ ਦਾ ਭਾਅ ਵਧਣਾ ਚਾਹੀਦਾ ਕਿਸਾਨਾਂ ਦਾ, ਸਾਡੇ ਕਰਜ਼ੇ ਮਾਫ ਹੋਣੇ ਚਾਹੀਦੇ। ਅਸੀਂ ਉਦੋਂ ਉੱਠਾਂਗੇ ਇੱਥੋਂ, ਚਾਹੇ ਸਾਨੂੰ ਸਾਲ ਲੱਗ ਜੇ ਜੀ, ਜਾਨ ਵੀ ਲਾ ਦਾਂਗੇ, ਪਰਵਾਹ ਨਹੀਂ ਸਾਨੂੰ ਕੋਈ ਜਾਨਾਂ ਦੀ। ਬਾਲ ਬੱਚਾ ਡਾਰ ਦੇ, ਕੋਈ ਚੱਕਰ ਨਹੀਂ ਸਾਨੂੰ।
ਕਿਹੜੇ ਪਿੰਡੋਂ ਆਏ ਹੋ?
ਜੋਗਾ ਪਿੰਡ ਜੀ, ਮਾਨਸਾ ਲਵੇ।
ਠੀਕ ਹੈ।
ਖੇਤੀ ਰੇਤੀ ਵਾਲੇ ਜੀ।
ਠੀਕ ਹੈ।
ਹਾਂਜੀ, ਅਸੀਂ ਗੱਲ ਠੋਕ ਕੇ ਗੱਲ ਕਰਾਂਗੇ ਜਮਾਂ। ਸਾਡੇ ਕਿਸਾਨਾਂ ਦੇ ਕਰਜ਼ੇ ਮਾਫ ਹੋਣੇ ਚਾਹੀਦੇ ਆ ਜੀ। ਡੀਜ਼ਲ ਮਹਿੰਗਾ ਹੋ ਰਿਹਾ, ਪੈਟਰੋਲ ਮਹਿੰਗਾ ਹੋ ਰਿਹਾ, ਕਾਰੇ ਮਹਿੰਗਾ ਕਰੇ ਜਾਣੇ ਆ। ਅਸੀਂ ਕਿਸਾਨ ਐ, ਦਿਨ ਰਾਤ ਮਰਦੇ, ਸੱਪਾਂ ਦੀਆਂ ਸਿਰੀਆਂ ਲੱਤ ਕੇ ਅਸੀਂ ਕਮਾਈ ਕਰਦੇ ਆ।
ਰੋਟੀ ਵੀ ਪਾ ਦਿਓ ਨਾਲ ਨਾਲ।
ਆ ਬਜ਼ੁਰਗ ਬੈਠੇ ਆ ਜੀ, ਬਜ਼ੁਰਗਾਂ ਨੂੰ ਪੁੱਛੋ ਵੀ ਹਾਲ ਕਿਵੇਂ ਵਾਹਿਆ ਇਹਨਾਂ ਨੇ ਰਾਤਾਂ ਨੂੰ। ਇਹ ਮੌਜ ਨਾਲ ਕੁਰਸੀਆਂ ਤੇ ਸੀਟਾਂ ਲੈ ਕੇ ਪਰੇ ਹੋ ਗਏ। ਆਹ ਦੇਖੋ ਰੋਟੀ ਕਿਵੇਂ ਲਾਹ ਰਹੇ ਆ, ਮੌਸਮ ਦੇਖੋ ਜੀ ਕਿਵੇਂ ਹੋ ਰਿਹਾ ਹੈਗਾ, ਕਿਵੇਂ ਕਿਸਾਨ ਹੈਰਾਨ ਹੁੰਦਾ ਜੀ ਇੱਥੇ। ਠੀਕ ਹੈ ਜੀ।
ਮਸਲਿਆਂ ਦੀ ਗੱਲ ਕਰੀਏ, ਸਰਕਾਰ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਦਿੱਲੀ ਤੋਂ ਬਹੁਤ ਸਾਰੇ ਮੰਗਾਂ ਮਨਵਾ ਕੇ ਆਏ ਸੀ, ਕਾਨੂੰਨ ਵਾਪਸ ਹੋ ਗਏ ਸੀ, ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਸਾਰੇ ਮਸਲੇ ਹੱਲ ਕਰਾਂਗੇ, ਠੀਕ ਆ ਨਾ, ਬਹੁਤ ਸਾਰੀਆਂ ਗੱਲਾਂ ਦੇ ਉੱਪਰ ਕਹਿੰਦੇ ਨੇ, ਐਮਐਸਪੀ ਦੇ ਵਾਅਦੇ ਵੀ ਹੁੰਦੇ ਆ, ਐਮਐਸਪੀ ਉਹਨਾਂ ਨੇ ਦਿੱਤੀ ਵੀ, ਕੋਈ ਵਾਪਸ ਵੀ ਲੈ ਲਏ ਫੈਸਲੇ। ਕੀ ਲੱਗਦਾ ਹੈ ਵੀ ਪੰਜਾਬ ਸਰਕਾਰ ਹੁਣ ਤੁਹਾਡੀ ਮੰਗ ਮੰਨੂ ਜਿਹੜੀ ਹੈ?
ਕੁਛ ਨਹੀਂ ਕਰਿਆ ਜੀ ਹਾਲੇ ਤੱਕ ਤਾਂ ਇਹਨਾਂ ਨੇ। ਹਾਲੇ ਤੱਕ ਤਾਂ ਇਹਨਾਂ ਨੇ ਚਿੱਟਾ ਵਧਾਇਆ ਹੈ ਪੰਜਾਬ 'ਚ।
ਵਧਿਆਗਾ?
ਹਾਂਜੀ, ਘਟਿਆ ਨਹੀਂ, ਅੱਗੇ ਨਾਲੋਂ ਵੱਧ ਗਿਆ ਬਸ।
ਜੀ, ਤੁਸੀਂ ਕੀ ਕਹਿ ਰਹੇ ਸੀਗੇ?
ਜਿਹੜੇ ਵਾਅਦੇ ਕਰੇ ਸੀ ਉਹ ਵੀ ਮੁੱਕਰ ਗਏ।
ਕਿਹੜੇ ਕਿਹੜੇ?
ਦਿੱਲੀ ਨਹੀਂ ਬੈਠੇ ਮੋਰਚੇ ਤੇ, ਉੱਥੇ ਕਿੰਨੇ ਕਿਸਾਨ ਮਰ ਗਏ, ਕਿੰਨੀ ਦੁਨੀਆ ਮਰ ਗਈ। ਸਾਡੇ ਉਹ ਵਾਅਦੇ ਪੂਰੇ ਹੋਣੇ ਚਾਹੀਦੇ। ਜੇ ਮੈਂ ਕੋਈ ਸਪਰੇਅ ਪੀ ਗਿਆ, ਮੇਰਾ ਵੀ ਕਰਜ਼ਾ ਜਵਾਕਾਂ ਨੂੰ ਮਿਲਣਾ ਚਾਹੀਦਾ, ਇੱਕ ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਜਿਹੜੇ ਹੁਣ ਬੋਲਦਾ ਨਹੀਂ, ਸਾਡਾ ਕੋਈ ਕਰਜ਼ਾ ਮਾਫ ਨਹੀਂ, ਜਿਹਦੇ 18 ਕਰੋੜ ਰੁਪਇਆ ਦੇਣਾ ਗਵਰਨਮੈਂਟ ਨੇ, ਮੋਦੀ ਵਰਗਿਆਂ ਨੇ ਜਾਂ ਲਿਆ ਹੋਊ, ਵਰਤਿਆ ਹੋਊ ਉਹਨਾਂ ਨੇ, ਤੇ ਉਹਨਾਂ ਨੇ ਮਾਫ ਹੋ ਗਏ, ਸਾਡਾ 5000 ਨਹੀਂ ਮਾਫ ਹੋਇਆ।
ਜਿਹੜੇ ਆਪਣੇ ਕਿਸਾਨ 750 ਦੇ ਕਰੀਬ ਕਿਸਾਨ ਆਪਣੇ ਦਿੱਲੀ ਬਾਰਡਰਾਂ ਤੇ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਕਹਿ ਰਹੀ ਹੈ ਨੌਕਰੀਆਂ ਦਿੱਤੀਆਂ ਸੀ।
ਕਹਿੰਦਾ ਨਹੀਂ, ਨਾ, ਨਾ, ਨਹੀਂ, ਸਹੁੰ ਖਾਨਾ।
ਕੁਝ ਬੰਦਿਆਂ ਨੂੰ ਮਿਲੀਆਂ ਨੇ ਨੌਕਰੀਆਂ ਤੇ ਸਾਰਿਆਂ ਨੂੰ ਨਹੀਂ ਮਿਲੀਆਂ। ਤੇ ਐਮਐਸਪੀ ਦਾ ਕਾਨੂੰਨ ਬਣਾਉਣ, ਗਾਰੰਟੀ ਕਰਨ ਸਾਡੀ ਫਸਲ ਖਰੀਦਣ ਦੀ, ਤੇ ਫੇਰ ਅਸੀਂ ਇੱਥੋਂ ਧਰਨਾ ਚੱਕਾਂਗੇ, ਤੇ ਨਹੀਂ ਤਾਂ ਸਾਡਾ ਜਿੰਨਾ ਚਿਰ ਚੱਲੂ ਦਿੱਲੀ ਵਾਂਗੂ ਚੱਲੂਗਾ। ਹਾਂ, ਇਦੋਂ ਘੱਟ ਨਹੀਂ ਅਸੀਂ ਜਾਂਦੇ, ਕੁਝ ਲੈ ਕੇ ਜਾਵਾਂਗੇ। ਤੇ ਸਾਰੇ ਸਾਡੇ ਵਾਅਦੇ ਪੂਰੇ ਕਰਨ ਜਿਹੜੇ ਸਰਕਾਰ ਨੇ ਕਰੇ ਆ। ਇਹ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਅਸੀਂ ਲੋਕਾਂ ਦੇ ਬਿਆਰੇ ਨਿਆਰੇ ਕਰ ਦਾਂਗੇ, ਰੰਗਲਾ ਪੰਜਾਬ ਬਣਾ ਦਾਂਗੇ।
ਬਣਾਤਾ?
ਵਾਹ, ਕਿੱਥੇ ਬਣਾਤਾ ਜੀ, ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਆਹ ਰੁੜੀ ਜਾਂਦੇ ਸੀ, ਰੁੜੀ ਜਾਂਦੇ।
ਤਾਰੇ ਲਾ ਕੇ ਜਮਾ।
ਹਾਂ, ਤੁਹਾਡੇ ਸਾਹਮਣੇ ਹੀ ਬੈਠੇ ਆ। ਜੇ ਬਣਾਇਆ ਹੁੰਦਾ ਫਿਰ ਇੱਥੇ ਕਾਹਨੂੰ ਆਉਂਦੇ?
ਅੱਛਾ, ਹੜ੍ਹਾਂ ਦੇ ਜਾਂ ਕੋਈ ਫਸਲਾਂ ਫੁਸਲਾਂ ਮਰ ਗਈਆਂ ਸੀ, ਮੁਆਵਜ਼ੇ ਆਏ ਮੁਰਗੀਆਂ ਦੇ?
ਵੀਰੇ, ਕੁਛ ਨਹੀਂ ਆਇਆ। ਉਹਦਾ ਕਹਿੰਦਾ ਮੁਰਗੀਆਂ ਦੇ ਪੈਸੇ ਜਮਾ ਨੇ, ਜਮਾ ਨਹੀਂ ਕੋ ਦਿੱਤੇ, ਮੁਰਗੀਆਂ ਨਹੀਂ ਮਰੀਆਂ, ਕੁਛ ਨਹੀਂ ਦਿੱਤੇ, ਜਮਾ ਕੁਛ ਨਹੀਂ ਕਰਿਆ ਉਹਨੇ।
ਆਏ ਵੀ ਗਿਆ ਜਣੇ।
ਜਮਾ ਉਹਦਾ ਕਹਿੰਦਾ ਅੰਡੇ ਦੇ ਜਮਾ ਨੇ, ਆਂਡੇ ਉਂਡੇ ਕਿਹੜੇ, ਕੁਛ ਨਹੀਂ ਇੱਥੇ ਕੁਛ, ਸਾਰਾ ਕੁਛ ਗੱਲੇ ਗੱਪ ਮਾਰੀ ਜਾਂਦਾ। ਆਹ ਬਣ ਗਿਆ, ਲੈ ਕੇ ਵੱਡਾ ਮੁੱਖ ਮੰਤਰੀ ਬਣਿਆ ਫਿਰਦਾ ਹੈਂ।
ਸੁਣੋ ਜੀ, ਵੋਟਾਂ ਪਾਈਆਂ ਨਾ ਭਗਵੰਤ ਮਾਨ ਨੂੰ ਕਿਸਾਨਾਂ ਨੇ, ਵੋਟਾਂ ਕਾਹਦੇ ਮਾਰੇ ਪਾਈਆਂ? ਅਸੀਂ ਫਸਲ ਮਾਰੇ, ਨੌਕਰੀ ਆਹ ਸਾਡੀ ਕਰਜ਼ੇ ਮਾਫ ਮਾਰੇ, ਸਾਡਾ ਭਾਈ ਕਰੇ ਪੈਟਰੋਲ ਸਸਤਾ ਕਰੇ, ਸਾਡੀ ਉਹ ਬਣਾਵੇ। ਅਸੀਂ ਤਾਂ ਵੋਟਾਂ ਪਾਈ। ਭਗਵੰਤ ਭਾਈ ਬੰਦਾ ਚੰਗਾ ਹੈ। ਇਹ ਜਮਾ ਉਹ ਨਿਕਲ ਗਿਆ ਜਮਾ ਸਿਰੇ ਦਾ।
ਬਾਹਲਾ ਘਬਰਾਇਆ ਬੈਠਾ।
ਘਬਰਾਉਣਾ ਹੈ ਹੀ ਹੈ, ਦੇਖੋ ਹੱਥਾਂ ਸਾਡੇ ਦੇਖੋ ਜੀ, ਰੋਟੀਆਂ ਦੇਖੋ ਜੀ ਕਿਵੇਂ ਲਾਹ ਰਹੇ ਹਾਂ ਅਸੀਂ, ਕੱਚੀਆਂ ਪਿੱਲੀਆਂ, ਆਹ ਦੇਖੋ। ਉਹ ਚੂੜੀਆਂ ਪਾ ਲਏ। ਕਿਸਾਨਾਂ ਬੁਰਾ ਹਾਲ ਦੇਖੋ, ਕਿਸਾਨਾਂ ਬਜ਼ੁਰਗਾਂ ਦਾ, ਇੱਥੇ ਬਜ਼ੁਰਗ ਜਿਹੜੇ ਖੜੇ ਆ, ਹਾਲ ਦੇਖੋ ਜੀ ਬਜ਼ੁਰਗਾਂ ਦਾ ਸਾਡਾ।
ਠੰਡਾ, ਆਰਾਮ ਨਾਲ, ਆਪਾਂ ਆਰਾਮ ਨਾਲ ਆਪਾਂ ਮੁੱਦਿਆਂ ਤੇ ਗੱਲ ਕਰਦੇ ਹਾਂ, ਕੋਈ ਗੱਲ ਨਹੀਂ, ਆਪਾਂ ਜਿਹੜਾ ਹੈਗਾ
ਅਸੀਂ ਇਹੀ ਗੱਲ ਕਰ ਰਹੇ ਹਾਂ ਵੀ ਦੇਖੋ, ਸਾਡਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਸਾਡੀ ਜਿਹੜੀ ਕਣਕ ਹੈ, ਜੀਰੀ ਹੈ ਜੀ, ਸਾਨੂੰ ਭਾਅ ਪੂਰਾ ਮਿਲਣਾ ਚਾਹੀਦਾ, ਗਾਰੰਟੀ ਮਿਲਣੀ ਚਾਹੀਦੀ ਹੈ।
ਹੁਣ 2 ਦਿਨ ਹੋ ਗਏ ਤੁਹਾਨੂੰ ਧਰਨੇ ਤੇ ਬੈਠੇ, ਅੱਜ ਦੂਜਾ ਦਿਨ ਆ, ਤੇ 2 ਦਿਨ ਹੋ ਗਏ ਵਿਧਾਨ ਸਭਾ ਦਾ ਸੈਸ਼ਨ ਚੱਲੀ ਜਾਂਦੇ ਆ, ਇੱਥੇ ਨਾਲ ਹੀ ਵਿਧਾਨ ਸਭਾ ਬਾਹਲੀ ਦੂਰ ਨਹੀਂ, ਹੈਨਾ? 2 ਦਿਨਾਂ ਦੇ ਵਿੱਚ ਤੁਹਾਡੇ ਧਰਨੇ ਦਾ ਹਾਲੇ ਤੱਕ ਮੈਂ ਤਾਂ ਜ਼ਿਕਰ ਸੁਣਿਆ ਨਹੀਂ ਵੀ ਤੁਹਾਡੇ ਧਰਨੇ ਦਾ ਸਰਕਾਰ ਨੇ ਕੋਈ ਜ਼ਿਕਰ ਕੀਤਾ ਹੋਵੇ ਵੀ ਕਿਸਾਨ ਆਏ ਬੈਠੇ।
ਡਾਲ ਨਹੀਂ ਕਰਿਆ ਜ਼ਿਕਰ ਜੀ, ਡਾਲ ਨਹੀਂ, ਇੱਕ ਡਾਲ ਨਹੀਂ ਜ਼ਿਕਰ ਕਰਿਆ।
ਕੋਈ ਇੱਥੇ ਕੋਈ ਮੰਤਰੀ, ਕੋਈ ਮੁਲਾਜ਼ਮ ਪਹੁੰਚਿਆ?
ਨਹੀਂ, ਕੋਈ ਨਹੀਂ ਪਹੁੰਚਿਆ। ਮੁਲਾਜ਼ਮ ਫਿਰਦੇ ਆ, ਸਾਨੂੰ ਕੁਛ ਨਹੀਂ ਕਹਿੰਦੇ ਮੁਲਾਜ਼ਮ, ਕੋਈ ਨਹੀਂ ਬੁਲਾਉਂਦੇ, ਐਵੇਂ ਝੂਠ ਨਹੀਂ ਮਾਰਦੇ।
ਨਹੀਂ ਨਹੀਂ, ਕੋਈ ਤੁਹਾਨੂੰ ਕੋਈ ਲੀਡਰਾਂ ਨੂੰ ਮਿਲਣ, ਮੰਗ ਪੱਤਰ ਲੈਣ ਜਾਂ
ਨਹੀਂ, ਕੋਈ ਸਾਡੇ ਕੋਲ ਨਹੀਂ ਆਇਆ ਜੀ, ਨਹੀਂ ਆਏ ਸਾਡੇ ਕੋਲ। ਹਾਂਜੀ, ਸਾਡੇ ਕੋਲ ਨਹੀਂ ਆਏ ਜੀ।
ਤਾਂ ਬੈਠੇ ਹੋ ਹੈਂ?
ਹਾਂਜੀ, ਬੈਠੇ ਆ। ਜਿੰਨਾ ਚਿਰ ਸਾਡਾ ਫੈਸਲਾ ਖਤਮ ਹੁੰਦਾ ਸੀ, ਉੱਥੋਂ ਉੱਠਦੇ ਹੀ ਨਹੀਂ।
ਸਾਲ ਬਾਅਦ ਨਹੀਂ, ਅਸੀਂ 2 ਸਾਲ ਨਹੀਂ ਉੱਠਦੇ ਸੀ ਤਾਂ।
ਹਾਂ, 2 ਸਾਲ।
ਅਸੀਂ 2 ਸਾਲ ਨਹੀਂ ਉੱਠਦੇ, 2 ਸਾਲ ਨਹੀਂ ਉੱਠਦੇ ਸੀ।
ਜੀ।
ਸਾਡਾ ਮੰਗ ਪੱਤਰ ਪੂਰਾ ਹੋ ਜੇ, ਸਾਡੀ ਕਿਸਾਨਾਂ ਭਾਅ ਮਿਲ ਜੇ, ਬਿਜਲੀ ਦਾ, ਜੀਰੀ ਦਾ ਭਾਅ ਮਿਲ ਜੇ, ਸਾਡੀ ਹੋਰ ਐਮਐਸਪੀ ਮਿਲ ਜੇ, ਸਾਰਾ ਕੁਝ ਮਿਲ ਜੇ, ਫੇਰ ਉੱਠਾਂਗੇ। ਅਸੀਂ ਉੱਠਦੇ ਨਹੀਂ ਹੈਗੇ। ਰਹਿਣਾ। ਮਹਾਤਮਾ ਕਿੱਧਰ ਗਿਆ? ਮੋਦੀ ਪੁੱਤ ਕਰਦਾ, ਇਹ ਤਾਂ ਗੱਲ ਕੀ ਹੈ?
ਜੀ, ਤਾਂ ਮਸਲਾ ਉਹਨਾਂ ਕਿਸਾਨੀ ਮੰਗਾਂ ਦਾ ਹੈ ਜਿਹੜੀਆਂ ਪੰਜਾਬ ਦੇ ਹਿੱਤਾਂ ਨਾਲ ਜੁੜੀਆਂ ਹੋਈਆਂ ਨੇ, ਕਿਸਾਨਾਂ ਦੇ ਹਿੱਤਾਂ ਨਾਲ ਜੁੜੀਆਂ ਹੋਈਆਂ ਨੇ। ਪੰਜਾਬ ਦੇ ਉਹ ਮਸਲੇ ਜਿਹੜੇ ਦਿੱਲੀ ਤੋਂ ਵੀ ਕਿਤੇ ਅਧੂਰੇ ਰਹਿ ਗਏ ਸਨ, ਤਾਂ ਨਾਲ ਨਾਲ ਜਿਹੜਾ ਹੈਗਾ ਸੂਬਾ ਸਰਕਾਰ ਨਾਲ ਜੁੜੇ ਹੋਏ ਨੇ। ਬੇਸ਼ੱਕ ਉਹ ਐਮਐਸਪੀ ਦੀ ਮੰਗ ਹੈ, ਬੇਸ਼ੱਕ ਉਹ ਮੁਆਵਜ਼ਿਆਂ ਦੀ ਮੰਗ ਹੈ ਤੇ ਬੇਸ਼ੱਕ ਉਹ ਜਿਹੜੇ ਹੋਰ ਮਸਲੇ ਨੇ ਕਿਸਾਨਾਂ ਨੂੰ ਜਿਹੜੇ ਕਿਤੇ ਨਾ ਕਿਤੇ ਲੱਗਦੇ ਨੇ ਵੀ ਇਹ ਸਾਡੀ ਆਰਥਿਕਤਾ ਨੂੰ ਖਤਮ ਕਰਦੇ ਨੇ ਜਾਂ ਸਾਨੂੰ ਖੁਦਕੁਸ਼ੀਆਂ ਵੱਲ ਲੈ ਕੇ ਜਾਂਦੇ ਆ, ਇਹ ਹੱਲ ਹੋਣੇ ਚਾਹੀਦੇ ਆ। ਤਾਂ ਇਹਨਾਂ ਨੂੰ ਲੈ ਕੇ ਕਿਸਾਨ ਅੱਜ ਇੱਕ ਵਾਰ ਫਿਰ ਦੇਸ਼ ਦੀ, ਆਪਣੇ ਪੰਜਾਬ ਦੀ ਰਾਜਧਾਨੀ ਦੇ ਵਿੱਚ ਆ ਕੇ ਬੈਠ ਗਏ ਨੇ। ਤਾਂ ਮਸਲਾ ਚੱਲਦਾ ਰਹਿਣਾ ਜਿੰਨਾ ਚਿਰ ਸਰਕਾਰ ਇਸ ਮਸਲੇ ਦਾ ਕੋਈ ਧਿਆਨ ਨਹੀਂ ਦਿੰਦੀ ਜਾਂ ਇਸ ਮਸਲੇ ਤੇ ਕੋਈ ਮਸਲੇ ਹੱਲ ਕਰਨ ਬਾਰੇ ਕੋਈ ਵਿਚਾਰ ਨਹੀਂ ਕਰਦੀ ਹੈ। ਬਾਈ ਜੀ, ਕਿਹੜਾ ਪਿੰਡ ਆ? ਤੇ ਤੁਸੀਂ, ਮੈਂ ਦੇਖਿਆ ਉਹ ਉਧਰ ਜਦੋਂ ਮੈਂ ਗੱਲ ਕਰੀ ਜਾਂਦਾ ਸੀਗਾ, ਤੁਸੀਂ ਵੀ ਕਿਹਾ ਸੀਗਾ ਵੀ ਮੈਂ ਵੀ ਗੱਲ ਕਰਨੀ ਆ। ਕਿਹੜਾ ਪਿੰਡ ਆ?
ਸਾਡਾ ਪਿੰਡ ਜੀ ਤਲਵੰਡੀ ਸਾਬੋ ਸਾਡੀ ਤਹਿਸੀਲ ਹੈ ਜੀ, ਜ਼ਿਲ੍ਹਾ ਬਠਿੰਡਾ, ਪਿੰਡ ਮਲਕਾਣਾ ਜੀ, ਤਲਵੰਡੀ ਤੋਂ 6 ਕਿਲੋਮੀਟਰ ਹੈ ਜੀ। ਤੇ ਸਾਡੇ ਗਿਲੇ ਸ਼ਿਕਵੇ ਇਹ ਹੈ ਜੀ, ਸਾਡਾ ਆਉਣ ਦਾ ਇੱਥੇ ਕਾਰਨ ਹੈ ਵੀ ਸਾਡੇ ਜਿਹੜੀ ਰਿਫਾਈਨਰੀ ਹੈ ਨਾਲ ਜੀ, ਮੇਰੇ ਪਿੰਡ ਤੋਂ 7 ਕਿਲੋਮੀਟਰ ਹੈ ਜੀ। ਉਹ ਮਹਾਰਾਜ ਜਿਹੜੀ ਕੋਈ ਜਿਵੇਂ ਹੁਣ ਗੱਡੀਆਂ ਪ੍ਰਾਈਵੇਟ ਆ, ਜ਼ਿਮੀਂਦਾਰ ਤਬਕੇ ਕੋਲੇ ਕੋਈ, ਉਹਨੂੰ ਕੰਮ ਨਹੀਂ ਮਿਲਦਾ। ਤੇ ਦੂਜੀ ਗੱਲ, ਜਿਨ੍ਹਾਂ ਨੂੰ ਇਹ ਕਹਿ ਕੇ ਆਏ ਸੀ ਵੀ ਜਿਹਦੀ ਪੈਲੀ ਉਹਦੇ ਰਿਫਾਈਨਰੀ ਦੇ ਵਿੱਚ ਆਊਗੀ, 8500 ਕਿੱਲਾ ਆਇਆ ਸਾਡੇ ਪਿੰਡਾਂ ਦਾ, ਅੱਸੂ, ਤਖਾਨ ਵਾਲਾ ਤੇ ਕਣਕਵਾਲ, ਰਾਮਸਰਾ ਹੋ ਗਿਆ, ਬੰਗੀਆਂ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ ਜੀ। ਖੁਦ ਮੇਰੀ ਪੈਲੀ ਆਈ ਹੈ, ਨੌਕਰੀ ਨਹੀਂ ਮਿਲੀ। ਜੇ ਨੌਕਰੀ ਮਿਲੀ ਆ ਉੱਥੇ ਜਿਹੜੇ ਸਿਕਿਉਰਿਟੀ ਗਾਰਡ ਲੱਗੇ ਮੁੰਡੇ ਸਾਡੇ ਏਰੀਏ ਦੇ, ਇਕੱਲੇ ਸਿਕਿਉਰਿਟੀ ਗਾਰਡ ਡੰਡਾ ਦੇ ਕੇ ਖਿਲਾਰੇ ਤੇ ਕੋਈ ਨੌਕਰੀ ਨਹੀਂ ਜੀ। ਜੇ ਹੁਣ ਕਿਸੇ ਕੋਲੇ ਗੱਡੀ ਹੈ, ਉਹਨੂੰ ਗੇੜਾ ਨਹੀਂ ਮਿਲਦਾ ਜੀ। ਉੱਥੇ ਗੁੰਡਾ ਰਾਜ ਚੱਲਦਾ ਜੀ ਸਾਡੇ।
ਗੁੰਡਾ ਟੈਕਸ ਬਹੁਤ ਲਿਆ ਜਾਂਦਾ?
ਗੁੰਡਾ ਟੈਕਸ ਜਮਾ ਜੱਚ ਕੇ ਪੈਸੇ ਲੈਂਦੇ ਹੋ ਵੀ ਪੈਸੇ ਕੱਢੋ ਤੇ ਗੇੜਾ ਲਾਓ।
ਕਿਹਦੀ ਸ਼ਹਿ ਤੇ ਲੈਂਦੇ ਆ?
ਜੀ? ਸਾਡੇ ਇਲਾਕੇ ਦੀ ਆਮ ਆਦਮੀ ਜਿਹੜੀ ਪਾਰਟੀ ਹੈ, ਜਿਨ੍ਹਾਂ ਦੇ ਐਮਐਲਏ ਸਾਰੇ ਇਹ ਕੰਮ ਇਹ ਚੱਲਦਾ ਜੀ। ਜਿਹੜੀਆਂ ਸਰਕਾਰਾਂ ਇਹ ਗੁੰਡੀ ਸਰਕਾਰ ਆ ਇਹ। ਬਲਜਿੰਦਰ ਕੌਰ ਆ ਸਾਡੇ ਐਮਐਲਏ, ਹਾਂ, ਉਹਨਾਂ ਦੀਆਂ ਗੱਡੀਆਂ ਚੱਲਦੀਆਂ ਉਹਨਾਂ ਦੀਆਂ।
ਅੱਛਾ।
ਜਮਾ ਲੈਂਦੇ ਆ ਜੱਚ ਕੇ, ਉਹ ਕਹਿੰਦੇ ਵੀ ਸਾਨੂੰ ਪੈਸੇ ਦਿਓ ਤੇ ਗੇੜਾ ਲਾਓ। ਰਾਮਾ ਯੂਨੀਅਨ ਦਾ ਟਰੱਕ ਨਾਲ ਇੰਨਾ ਰੌਲਾ ਪਿਆ ਪਿਆ ਜੀ ਉੱਥੇ। ਅਸੀਂ ਉਦੋਂ ਪਹਿਲਾਂ ਆਣਾ ਹੁਣ ਆਏ ਸੀਗੇ ਆਪਣੇ ਸੰਗਰੂਰ ਇਸ ਸੰਬੰਧ ਦੇ ਵਿੱਚ, ਚੰਡੀਗੜ੍ਹ ਵੀ ਆ ਕੇ ਗਏ ਹਾਂ। ਗੱਡੀਆਂ ਨੂੰ ਗੇੜਾ, ਜਿਹੜੇ ਆਮ ਲੋਕ ਆ ਜਿਹੜੇ ਜਿਨ੍ਹਾਂ ਦੀ ਜ਼ਮੀਨ ਲਈ ਹੈ, ਉਹਨਾਂ ਨੂੰ ਕੋਈ ਬਾਤ ਨਹੀਂ ਪੁੱਛਦਾ। ਬਾਹਰ ਦੀਆਂ ਕੰਪਨੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹ ਗੇੜੇ ਲਾਉਂਦੇ ਨੇ ਉੱਥੇ।
ਨਹੀਂ, ਇਹ ਤਾਂ ਕਹਿੰਦੇ ਸੀਗੇ ਵੀ ਸਾਡੀ ਤਾਂ ਬਹੁਤ ਸਾਫ਼ ਸੁਥਰੀ ਸਰਕਾਰ ਆ, ਇਮਾਨਦਾਰ, ਕੱਟੜ ਇਮਾਨਦਾਰ ਸਰਕਾਰ ਆ। ਤੁਸੀਂ ਕਹਿ ਰਹੇ ਹੋ ਕਿ ਬਲਜਿੰਦਰ ਕੌਰ ਉੱਥੇ ਗੁੰਡਾ ਟੈਕਸ ਲੈਂਦੀ ਹੈ।
ਨਹੀਂ ਨਹੀਂ ਮਹਾਰਾਜ, ਇਮਾਨਦਾਰੀ ਹੁੰਦਾ ਤਾਂ ਗੱਲ ਇਹ ਤਾਂ ਗਲਤ ਹੈ ਜੀ। ਕੋਈ ਇਮਾਨਦਾਰੀ ਕੁਛ ਨਹੀਂ ਹੈ, ਕੋਈ ਇਮਾਨਦਾਰੀ ਨਹੀਂ ਜੀ, ਕੋਈ 1% ਵੀ ਇਮਾਨਦਾਰੀ ਹੈ ਨਹੀਂ, ਕੋਈ ਇਮਾਨਦਾਰੀ ਵਾਲੀ ਗੱਲ ਨਹੀਂ। ਸਾਰੇ ਐ ਚੱਲਦਾ ਜੀ ਇਹਨਾਂ ਦਾ ਵੀ। ਸਾਡੇ ਹੁਣ ਤਲਵੰਡੀ ਸਾਬੋ ਦੇ ਵਿੱਚ ਮੈਂ ਇੱਕ ਰਜਿਸਟਰੀ ਕਰਾਉਣੀ ਸੀਗੀ, ਕੁੱਲ 3 ਮਰਲਿਆਂ ਦੀ, 3 ਮਰਲਿਆਂ ਦੀ ਰਜਿਸਟਰੀ ਕਰਾਉਣੀ ਸੀਗੀ, ਤਹਿਸੀਲਦਾਰ ਹੈ ਨਹੀਂ ਸੀਗਾ ਉੱਥੇ। ਕੁੜੀ ਤਹਿਸੀਲਦਾਰ ਆਈ, ਉਹ ਕਹਿੰਦੀ ਅੰਕਲ ਜੇ ਤੂੰ 3 ਮਰਲੇ ਮਗਰ ਇੱਕ ਮਰਲੇ ਦਾ ਜੇ 10,000 ਰੁਪਇਆ ਦੇ ਦੇਗਾ ਫਿਰ ਤਾਂ ਰਜਿਸਟਰੀ ਹੋ ਜੂਗੀ, ਨਹੀਂ ਹੁੰਦੀ ਨਹੀਂ। ਤੇ ਮੈਂ ਕਿਹਾ ਵੀ ਮੇਰੇ ਕੋਲੇ 30,000 ਹੈ ਨਹੀਂ ਭਾਈ, ਤੇ 30,000 ਰੁਪਇਆ ਤਿੰਨ ਮਰਲਿਆਂ ਦਾ ਕੋਈ ਤੁੱਕ ਹੀ ਨਹੀਂ ਹੈ ਜੀ, ਕੋਈ ਇਹ ਸਰਕਾਰੀ ਰੇਟ ਹੈਗਾ? ਮੈਂ ਤਾਂ ਥਾਂ ਦਾ ਸਾਰਾ 10,000।
ਰਿਸ਼ਵਤ ਭਾਲਦੇ ਸੀ?
ਬਿਲਕੁਲ ਜੀ, ਜਮਾ ਜੱਚ ਕੇ।
ਤੇ ਨਾਲੇ ਕਹਿੰਦੇ ਕਚਹਿਰੀਆਂ ਚੋਂ ਰਿਸ਼ਵਤ ਖਤਮ ਕਰਤੀ।
ਸਾਡੇ ਉਹਦਾ ਤਹਿਸੀਲਦਾਰ ਨਹੀਂ ਬੈਠਾ, ਹੁਣ ਵੀ ਹੈ ਨਹੀਂ। ਤੁਸੀਂ ਹੁਣ ਮੇਰੇ ਨਾਲ ਚਲੋ, ਸਾਡੇ ਤਲਵੰਡੀ ਸਾਬੋ ਤਹਿਸੀਲਦਾਰ ਹੀ ਹੈ ਨਹੀਂ।
ਤਹਿਸੀਲਦਾਰ ਹੀ ਨਹੀਂ ਬਹਿੰਦਾ ਉੱਥੇ ਤਾਂ। ਉੱਥੇ ਉਹਨੇ ਇੱਕ ਦਿਨ ਆਉਂਦਾ ਜਿੰਨੇ ਇੱਕ ਦਿਨ ਪੈਸੇ ਲੈਣੇ ਹੁੰਦੇ ਆ।
ਅੱਛਾ।
ਉਹਨੇ ਦਿਨ ਹੀ ਆਉਂਦਾ ਜਿੰਨੇ ਦਿਨ ਪੈਸੇ ਲੈਣੇ ਹੁੰਦੇ ਆ।
ਇਹ ਤਾਂ ਕਹਿੰਦੇ ਅਸੀਂ ਵੀ ਰਿਸ਼ਵਤ ਲੈਣ ਵਾਲੇ, ਭ੍ਰਿਸ਼ਟਾਚਾਰੀ ਕਰਨ ਵਾਲਿਆਂ ਨੂੰ ਫੜ ਫੜ ਜੇਲ੍ਹਾਂ 'ਚ
ਮਹਾਰਾਜ, ਇਹ ਨਾਟਕ ਹੈ ਸਾਰੇ। ਜਿਵੇਂ ਭਗਵੰਤ ਮਾਨ ਪਹਿਲਾਂ ਉਹ ਕਹਿੰਦਾ ਜੁਗਨੂ ਹਾਜ਼ਰ ਹੈ, ਨਾਟਕ ਸੀਗਾ ਇੱਕ। ਇੱਕ ਕਹਿੰਦਾ ਗਰੀਬੀ ਦੇ ਹੰਪ ਹੈ, ਬੇਈਮਾਨੀ ਦੇ ਹੰਪ ਹੈ, ਉਹਦੇ ਕੀ ਗਲੀਸ ਐ ਜੇ ਉਹ ਪੜਦਾ ਹੁੰਦਾ। ਉਹ ਚੀਜ਼ ਹੈ, ਇਹ ਤਾਂ ਸਾਰੇ ਹੰਪ ਹੀ ਹੈ ਜੀ।
ਹੁਣ ਇਹ ਰਜਿਸਟਰੀਆਂ ਹੋਣ ਨਹੀਂ ਲੱਗੀਆਂ ਸਹੀ?
ਨਾ ਨਾ, ਉੱਥੇ ਕੋਈ ਰਜਿਸਟਰੀ ਨਹੀਂ ਹੁੰਦੀ। ਉੱਥੇ ਨਹੀਂ ਰਜਿਸਟਰੀ ਨਹੀਂ ਹੁੰਦੀ, ਜਿੱਦਾਂ ਹੁੰਦੀ ਹੈ ਪੈਸਿਆਂ ਨਾਲ ਹੁੰਦੀ ਹੈ ਜੀ।
ਸਿੰਗਲ ਰੋਡ ਤੇ ਟੂਲ ਟੈਕਸ ਲਾਈ ਬੈਠੀ ਆ ਉਹ।
ਰਜਿਸਟਰੀ ਹੈ ਜਿਹੜੀ ਉੱਥੇ ਪੈਸਿਆਂ ਨਾਲ ਹੁੰਦੀ ਹੈ ਜੀ। ਤਹਿਸੀਲਦਾਰ ਹੀ ਹੈ ਨਹੀਂ ਜੀ ਉੱਥੇ।
ਨਹੀਂ, ਰੌਲਾ ਨਹੀਂ ਪਾਉਂਦੇ ਲੋਕ, ਇਕੱਠੇ ਨਹੀਂ
ਨਹੀਂ, ਲੋਕ ਰੌਲਾ ਪਾਉਂਦੇ ਆ। ਸਾਡੇ ਤਲਵੰਡੀ ਸਾਬੋ ਤੋਂ, ਤਲਵੰਡੀ ਸਾਬੋ ਤੋਂ ਇੱਕ ਸਾਡੇ ਰੋਡ ਹੈ ਜੀ ਮੌੜਾਂ ਨੂੰ ਆਉਂਦਾ ਜਿਹੜਾ, ਉਹਦੇ ਉੱਤੇ ਸਾਡੇ ਟੂਲ ਟੈਕਸ ਲੱਗਿਆ ਹੋਇਆ, ਉੱਥੇ ਧਰਨਾ ਲੱਗਿਆ ਹੋਇਆ ਪੱਕੇ ਇਸ ਸੰਬੰਧ ਦੇ ਵਿੱਚ।
ਸ਼ੇਖਪੁਰੇ ਲੱਗਿਆ ਹੋਇਆ।
ਸ਼ੇਖਪੁਰੇ ਇਸੇ ਸੰਬੰਧ 'ਚ ਹੀ ਲੱਗਿਆ ਵੀ ਭਾਈ ਸਾਡੇ ਤਹਿਸੀਲਦਾਰ ਆਵੇ ਡੇਲੀ, ਲੋਕਾਂ ਦੇ ਕੰਮ ਹੋਣ, ਪਰ ਕੰਮ ਹੁੰਦੀ ਨਹੀਂ ਜੀ, ਨਹੀਂ ਹੁੰਦੇ। ਫਿਰ ਪਰ ਲੋਕ ਆ ਵਿਚਾਰੇ ਫਿਰਦੇ ਆ ਜੀ ਭੌਂਕਦੇ, ਹੁਣ ਕੀ ਹੱਲ ਹੈ? ਤੇ ਜਿਹੜੀ ਕਲੀਨਿਕ ਵਾਲੀ ਗੱਲ ਸੀਗੀ ਵੀ ਪਿੰਡ ਕਲੀਨਿਕ ਬਣੂਗਾ, ਮੇਰੇ ਪਿੰਡ ਦੀ 5000 ਵੋਟ ਹੈ ਜੀ, ਸਾਡੇ ਤਾਂ ਬਣਿਆ ਨਹੀਂ ਜੀ, ਸਾਡੇ ਹੈ ਨਹੀਂ ਜੀ।
ਆਮ ਆਦਮੀ ਕਲੀਨਿਕ।
ਹਾਂ ਹਾਂ ਹਾਂ, ਉਹ ਜਿਹੜਾ ਆਪਾਂ ਕਹਿੰਦੇ ਸੀ ਕਲੀਨਿਕ, ਉਹ ਸਾਡੇ ਤਾਂ ਹੈ ਨਹੀਂ ਜੀ। 5000 ਵੋਟ ਹੈ, ਬਣਿਆ ਹੈ ਨਹੀਂ। ਮੇਰੇ ਗਵਾਂਢੀ ਪਿੰਡਾਂ ਨਾ ਤਾਂ ਉੱਥੇ ਆਉਣੇ ਹੈ, ਨਾ ਸੰਗਤ ਹੈ, ਨਾ ਮਲਕਾਣੇ ਹੈ, ਨਾ ਤੰਗਰਾਲੀ ਹੈ, ਨਾ ਗਾਟ ਵਾਲੀ ਹੈ, ਨਾ ਜੋਗੇ ਵਾਲੇ ਹੈ, ਨਾ ਕਣਕ ਵਾਲਾ। ਕਿੰਨੇ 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 ਪਿੰਡ ਦੱਸਾਂ ਤੁਹਾਨੂੰ। ਕੱਲੇ ਰਾਮਾ ਮੰਡੀ ਬਣਿਆ। ਮੈਂ ਤਾਂ ਇੱਕ ਦਿਨ ਗਿਆ ਸੀਗਾ ਉੱਥੇ ਗੋਲੀ ਲੈਣ, ਮੈਂ ਕਿਹਾ ਜੀ ਮੈਨੂੰ ਅਲਰਜੀ ਹੈ, ਖੁਰਕ ਜੀ ਹੋਈ ਜਾਂਦੀ ਹੈ। ਉਹ ਮੈਨੂੰ ਕਹਿੰਦੇ ਖੁਰਕ ਵਾਲੀ ਤਾਂ ਹੈ ਨਹੀਂ, ਢਿੱਡ ਦੁਖਦੇ ਦੀ ਲੈ ਜਾ। ਢਿੱਡ ਮੇਰਾ ਦੁਖਦਾ ਨਹੀਂ ਸੀਗਾ ਜੀ, ਢਿੱਡ ਦੁਖਦੇ ਨਹੀਂ ਸੀ ਮੇਰਾ। ਕਹਿੰਦੇ ਖੁਰਕ ਵਾਲੀ ਲੈ ਜਾ। ਮੈਂ ਕਿਹਾ ਭੈਣ ਨਾਲ ਹੋਰ ਹੀ ਨਾ ਦੇ ਦੇਣ ਕਿਤੇ ਖੁਰਕ ਵਾਲੀ। ਮੈਂ ਕਿਹਾ ਵੀ ਮੈਂ ਤਾਂ ਨਹੀਂ ਲੈਂਦਾ। ਆਹ ਕੰਮ ਹੈ ਜੀ ਉੱਥੇ। ਹਾਂ, ਜਾਂ ਜੀਭ ਵਾਲੀ, ਹਾਂ ਜੀਭ ਵਾਲੀ ਚੱਲਦੀ ਹੈ ਜੀ ਫੁੱਲ। ਤਲਵੰਡੀ ਸਾਬੋ ਨਸ਼ਾ ਇੰਨਾ ਤਲਵੰਡੀ ਸਾਬੋ ਦੇ ਵਿੱਚ ਹੈ ਜੀ, ਮੈਂ ਕਹਣਾ ਜਿੰਨਾ ਤਲਵੰਡੀ 'ਚ ਨਸ਼ਾ। ਇੱਕ ਦਿਨ ਮੈਂ ਦਵਾਈ ਲੈਣ ਵਗ ਗਿਆ ਜੀ, ਬੇਟੇ ਨੂੰ ਦਵਾਈ ਦਵਾਉਣ ਗਿਆ ਸੀ ਅਲਰਜੀ ਦੀ, ਤੇ ਮੋਟਰਸਾਈਕਲ ਤੇ ਰੱਖ ਅਸੀਂ ਵਗ ਗਏ ਜੀ। ਆਉਂਦੇ ਨੂੰ ਸਾਡਾ ਮੋਟਰਸਾਈਕਲ ਗੁੰਮ ਹੋ ਗਿਆ ਜੀ, ਚੋਰੀ ਹੋ ਗਿਆ। ਤੇ ਉਸ ਰਾਤ ਅਸੀਂ ਘਰੇ ਆ ਗਏ। ਦੂਜੇ ਦਿਨ ਮੋਟਰਸਾਈਕਲ ਮੇਰਾ ਤਾਂ ਖੈਰ ਲੱਭ ਗਿਆ ਸੀਗਾ। ਤੇ ਮੇਰੇ ਗਵਾਂਢ ਚੋਂ ਇੱਕ ਤਾਂ ਸਕੂਟਰੀ ਹੁੰਦੀ ਹੈ ਕਿਹੜੀ, ਗਰੀਬ ਬੰਦਾ ਸੀ ਵਿਚਾਰਾ, ਉਹ ਲੱਗਿਆ ਆਟਾ ਚੱਕੀ ਤੇ ਰਾਮੇ, ਉਹਦੀ ਚੋਰੀ ਹੋ ਗਈ। ਤੇ ਇੱਕ ਹੋ ਗਿਆ ਜੀ ਮੋਟਰਸਾਈਕਲ ਚੋਰੀ। ਉਸੇ ਰਾਤ ਹੀ 7 ਤੋਲੇ ਸਿਉਣਾ, ਬਹਾਦਰ ਸਿੰਘ ਉਹ ਹੈਗਾ ਮਿਸਤਰੀ ਸਿੰਘ ਨਾਲੇ ਆਦਮੀ ਦਾ ਕਰਤਾ ਧਰਤਾ ਹੈ, ਉਹਦੇ ਘਰੋਂ 25,000 ਰੁਪਈਆ, 3 ਤੋਲੇ ਸਿਉਣਾ। ਤੇ ਹੋਰ ਚਾਚਾ ਕਿਹਦੇ ਹੋਈ ਸੀ ਉਹ? ਬਲਵੰਤ ਸਿੰਘ ਪ੍ਰਧਾਨ ਕਾਂਗਰਸ ਦਾ ਪਾਰਟੀ, ਉਹਦੇ ਕੋਲੋਂ 7 ਤੋਲੇ ਸਿਉਣਾ ਤੇ ਕੁਛ ਪੈਸੇ ਨਗਦ।
ਆਹੋ, ਮਲਕਾਣੇ ਖਾਸਾ ਚੋਰੀਆਂ ਹੀ ਹੋਈਆਂ ਪਿੱਛੇ ਬਾਵਾ ਚਰਚਾ।
ਸਾਡੇ ਪਿੰਡ ਤਾਂ ਪੋਸਟਰ ਲਾਤੇ ਸੀ ਲਿਖ ਕੇ ਚੋਰਾਂ ਨੇ, ਕਹਿੰਦੇ ਮਲਕਾਣੇ ਪਿੰਡ ਨੂੰ ਅਸੀਂ 7 ਦਿਨਾਂ ਦੇ ਵਿੱਚ ਖਾਲੀ ਕਰ ਦਾਂਗੇ।
7 ਦਿਨ ਖਾਲੀ ਕਰ ਦਾਂਗੇ, ਪਰ ਸਾਡੇ ਪਹਿਰਾ ਲੱਗਾ ਜੀ ਬਹੁਤ ਤਕੜਾ ਤੇ ਬਾਹਲਾ ਤਕੜਾ ਸਾਡਾ ਤਾਂ ਬਾਹਲਾ। ਹੁਣ ਮਾੜਾ ਜਿਹਾ, ਹੁਣ ਤਾਂ ਆਰਾਮ ਆਇਆ। ਜਿਹਦੇ ਘਰੇ ਅਸਲਾ ਸੀਗਾ, ਜੇ ਮਾੜਾ ਜਿਹਾ ਕਿਤੇ ਰੌਲਾ ਪੈਂਦਾ ਸੀ, ਅਗਲਾ ਫਾਇਰ ਕਰ ਦਿੰਦਾ ਸੀਗਾ। ਫੇਰ ਕੀ ਹੋਇਆ ਜੀ, ਜਦੋਂ ਫਾਇਰ ਕਰ ਦਿੰਦਾ ਸੀ, ਫੇਰ ਕਹਿੰਦੇ ਸੀਗੇ ਵੀ ਫਾਇਰ ਕਰਤਾ ਕਿ ਫੇਰ ਅਖੇ ਵੀ ਕਹਿੰਦੇ ਯਾਰ ਜਾਣ ਬੁੱਝ ਕੇ ਕਰਦੇ। ਪੁਲਿਸ ਨੂੰ ਫੜ ਕੇ ਬੰਦੇ ਫੜਾਤੇ ਜੀ।
ਨਸ਼ੇ ਪੱਤੇ ਦਾ ਕੀ ਹਾਲ ਆ? ਨਸ਼ਾ ਨਾਲੇ ਸਰਕਾਰ ਕਹਿੰਦੀ ਹੈ ਵੀ ਅਸੀਂ ਨਸ਼ਾ ਜਿਹੜਾ ਹੈਗਾ ਬਹੁਤ ਕੰਟਰੋਲ ਕਰ ਲਿਆ, ਬਹੁਤ ਖਤਮ ਕਰਤਾ।
ਮੈਂ ਹੁਣ ਸਹਿਜ ਮਤ ਨਾਲ ਗੱਲ ਦੱਸਾਂ ਜੀ, ਨਸ਼ੇ ਦੀ ਗੱਲ। ਮੇਰੇ ਸਕੇ ਸੰਬੰਧੀ ਹੈ, ਗਵਾਂਢੀ ਹੈ ਮੇਰੇ ਨਾਲ, ਮੇਰੇ ਘਰ ਦੇ ਨਾਲ ਘਰ ਹੈ ਜੀ। ਉਹ ਮੁੰਡਾ ਜੀ, ਉਹਦਾ ਭੋਗ ਪਿਆ ਹੈਗਾ ਪਿਛਲੇ ਸ਼ੁੱਕਰਵਾਰ ਨੂੰ, ਟੀਕਾ ਲਾ ਕੇ ਮਰ ਗਿਆ। ਮੈਂ ਕਿਵੇਂ ਕਹਿੰਦਾ ਨਸ਼ਾ ਹਟ ਗਿਆ? ਟੀਕਾ ਲਾ ਕੇ ਮਰ ਗਿਆ ਜੀ। ਤੀਜੇ ਮੇਰਾ ਗਿਆਨੇ ਤੋਂ ਨਸ਼ਾ ਲੈ ਕੇ ਆਇਆ, ਉਹ ਮਰ ਗਿਆ। ਉਹ ਨੌਜਵਾਨ ਮੁੰਡਾ ਸੀਗਾ ਤੇਰੇ ਵਰਗਾ ਜੀ, ਮਰ ਗਿਆ। ਬਸ ਮੈਂ ਚੋਂ ਕੱਢ ਕੇ ਖਾਣਾ ਤੁਹਾਨੂੰ।
ਚਲੋ ਕੋਈ ਗੱਲ ਨਹੀਂ, ਯਕੀਨ ਆ ਤੁਹਾਡੀ ਗੱਲ ਤੇ। ਸੋ ਇਹ ਪੰਜਾਬ ਦੇ ਸੂਰਤ ਹਾਲ ਨੇ ਪੰਜਾਬ ਦੇ।
ਮੇਰੇ ਪਿੰਡ ਖੰਡ ਵਾਂਗੂ ਵਿਕਦਾ ਜੀ, ਜਮਾ ਖੰਡ ਵਾਂਗੂ ਵਿਕਦਾ ਜਮਾ ਨਸ਼ਾ। ਮੈਂ SHO ਨੂੰ ਕਿਹਾ, ਮੇਰੇ ਪਿੰਡ ਖੰਡ ਵਾਂਗੂ ਵਿਕਦਾ ਬਾਈ।
ਕੀ ਕਹਿੰਦਾ SHO?
ਕੁਛ ਕੋਈ ਉੱਤਰ ਨਹੀਂ ਦਿੱਤਾ ਉਹਨੇ। ਗਿਆਨੇ ਪਿੰਡ ਤੋਂ ਲੈ ਕੇ ਆਇਆ, ਜਮਾ ਖੰਡ ਵਾਂਗੂ ਵਿਕਦਾ ਜਮਾ। ਮੁੰਡਾ ਮਰ ਗਿਆ ਮੇਰਾ ਨੌਜਵਾਨ, ਘੜੀ ਵਰਗਾ ਤੇ ਵਰਗਾ।
ਚਲੋ, ਪੰਜਾਬ ਦੇ ਹਾਲਾਤਾਂ ਤੇ ਗੱਲ ਕਰੀਏ ਤਾਂ ਚਿੰਤਾਜਨਕ ਨੇ, ਬਹੁਤ ਗੰਭੀਰ ਨੇ। ਇਹ ਉਹ ਲੋਕ ਨੇ ਜਿਹੜੇ ਪਿੰਡਾਂ ਤੋਂ ਆਏ ਨੇ ਤੇ ਪਿੰਡਾਂ ਦੀ ਮਿੱਟੀ 'ਚ ਜੰਮੇ ਪਲੇ ਤੇ ਵੱਡੇ ਹੋਏ ਨੇ। ਜਿਹੜੀਆਂ ਸਰਕਾਰਾਂ ਸਾਡੀਆਂ ਦਾਅਵੇ ਕਰਦੀਆਂ ਨੇ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਤਾ ਜਾਂ ਬਣਾ ਦਿਆਂਗੇ, ਜਾਂ 15 ਅਗਸਤ 2023 ਨੂੰ ਵੱਡੇ ਸਾਰੇ ਮੰਚ ਤੇ ਮੁੱਖ ਮੰਤਰੀ ਸਾਹਿਬ ਐਲਾਨ ਕਰਦੇ ਨੇ ਕਿ ਅਗਲੇ ਸਾਲ 15 ਅਗਸਤ ਨੂੰ ਪੰਜਾਬ ਨਸ਼ਾ ਮੁਕਤ ਹੋ ਜਾਊਗਾ, ਤੇ ਇਸ ਸਾਲ ਜਦੋਂ 15 ਅਗਸਤ 2024 ਨੂੰ 16 ਲੱਖ ਦੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚੋਂ ਮੁੱਖ ਮੰਤਰੀ ਸਾਹਿਬ ਉਹ ਬਿਆਨ ਯਾਦ ਵੀ ਕਰਨਾ ਭੁੱਲ ਜਾਂਦੇ ਨੇ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ ਜਾਂ ਨਹੀਂ ਹੋਇਆ। ਸੋ ਇਹ ਤਸਵੀਰਾਂ ਨੇ ਗਰਾਊਂਡ ਦੀਆਂ। ਅਸਲ ਦੇ ਵਿੱਚ ਜਿਹੜੀ ਹੈਗੀ ਗਰਾਊਂਡ ਰਿਐਲਿਟੀ ਇਹ ਆ, ਜਿਹੜੇ ਮਸਲਿਆਂ ਨੂੰ ਲੈ ਕੇ ਸਾਡੇ ਪੰਜਾਬ ਦੇ ਲੋਕ, ਸਾਡੇ ਕਿਸਾਨ, ਸਾਡੇ ਬਜ਼ੁਰਗ ਸੂਬੇ ਦੀ ਰਾਜਧਾਨੀ ਦੇ ਵਿੱਚ ਆ ਬੈਠੇ ਨੇ, ਕਿਉਂਕਿ ਬੇਸ਼ੱਕ ਰਜਿਸਟਰੀਆਂ ਦਾ ਮਸਲਾ, ਬੇਸ਼ੱਕ ਉਹ ਨਸ਼ਿਆਂ ਦਾ ਮਸਲਾ ਤੇ ਬੇਸ਼ੱਕ ਉਹ ਕਿਸਾਨਾਂ ਦੇ ਪਰਿਵਾਰਾਂ ਨਾਲ ਜੁੜੇ ਹੋਏ ਹੋਰ ਮਸਲੇ ਨੇ, ਜਿਨ੍ਹਾਂ ਨੂੰ ਲੈ ਕੇ ਸ਼ਾਇਦ ਇਨਕਲਾਬ ਕਹਿ ਲਈਏ ਜਾਂ ਬਦਲਾਅ ਲਿਆਉਣ ਵਾਲੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਕਦੋਂ ਸਰਕੂਗੀ, ਇਹ ਭਵਿੱਖ ਦੀਆਂ ਗੱਲਾਂ ਨੇ, ਇਹ ਰੱਬ ਜਾਣਦਾ। ਫਿਲਹਾਲ ਅੱਜ ਦੀ ਘੜੀ ਜੋ ਹੈ ਕਿਸਾਨ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਕੈਮਰਾਮੈਨ ਕੁਲਜੀਤ ਨਾਲ ਚੰਡੀਗੜ੍ਹ ਤੋਂ ਮੈਂ ਹਰਜਿੰਦਰ ਸਿੱਧੂ।